ਯਾਰ ਯਾਰ ਤੇ ਹਰ ਕੋਈ ਕਹਿੰਦਾ, ਔਖੀ ਬੜੀ ਨਿਭਾਉਣੀ ਯਾਰ।
ਯਾਰ ਦੀਵਾਨਿਆਂ ਵੈਦ ਕੀ ਜਾਣਨ, ਕੀ ਹੁੰਦੀ ਇਸ਼ਕ ਬਿਮਾਰੀ।
ਯਾਰ ਬਹਿ ਗਿਆ,
ਹੋ ਯਾਰ ਬਹਿ ਗਿਆ,
ਹੋ ਯਾਰ ਬਹਿ ਗਿਆ,
ਹੋ ਯਾਰ ਬਹਿ ਗਿਆ,
ਯਾਰ ਬਹਿ ਗਿਆ Naina De Buhe ਆ ਕੇ, ਖੁਦਾ ਦੀ ਗੱਲ ਕੀ ਕਰੀਏ। ਯਾਰ ਬਹਿ ਗਿਆ Naina De Buhe ਆ ਕੇ, ਖੁਦਾ ਦੀ ਗੱਲ ਕੀ ਕਰੀਏ। ਯਾਰ ਬਹਿ ਗਿਆ Naina De Buhe ਆ ਕੇ,
ਯਾਰ ਬਹਿ ਗਿਆ Naina De Buhe ਆ ਕੇ,
ਬਹਿ ਗਿਆ Naina De Buhe ਆ ਕੇ, ਕੀ ਕਰੀਏ।
ਖੁਦਾ ਦੀ ਗੱਲ
ਸਾਨੂੰ ਲੁੱਟ ਲਿਆ, ਉਹ ਸਾਨੂੰ ਲੁੱਟ ਲਿਆ, ਸਾਨੂੰ ਲੁੱਟ ਲਿਆ ਨਜ਼ਰਾਂ ਮਿਲਾ ਕੇ, ਖੁਦਾ ਦੀ ਗੱਲ ਕੀ ਕਰੀਏ। ਯਾਰ ਬਹਿ ਗਿਆ Naina De Buhe ਆ ਕੇ।
ਮੇਰਾ ਯਾਰ ਮੇਰਾ ਪਿਆਰ ਮੇਰੀ ਜਾਨ ਏ, ਓ
ਮੇਰਾ ਯਾਰ ਮੇਰਾ ਪਿਆਰ ਮੇਰੀ ਜਾਨ ਏ,
ਮੇਰਾ ਦੀਨ ਤੇ ਈਮਾਨ ਗਵਾਨੇ,
ਓ ਮੇਰਾ ਦੀਨ ਤੇ ਈਮਾਨ ਗਵਾਣੇ।
ਮੇਰੇ ਮਨ ਵਿੱਚ,
ਮੇਰੇ ਮਨ ਵਿੱਚ, ਮੇਰੇ ਮਨ ਵਿੱਚ ਜੋਤ ਜਗਾ ਕੇ, ਖੁਦਾ ਦੀ ਗੱਲ ਕੀ ਕਰੀਏ। ਯਾਰ ਬਹਿ ਗਿਆ Naina De Buhe ਆ ਕੇ, ਖੁਦਾ ਦੀ ਗੱਲ ਕੀ ਕਰੀਏ। ਯਾਰ ਬਹਿ ਗਿਆ Naina De Buhe ਆ ਕੇ।
ਬਹਿ ਗਿਆ ਨੈਣਾ ਦੇ ਬੂਹੇ ਆ ਕੇ,
ਓ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਖੁਦਾ ਦੀ ਗੱਲ ਕੀ ਕਰੀਏ, ਸਾਨੂੰ ਲੁੱਟ ਲਿਆ, ਉਹ ਸਾਨੂੰ ਲੁੱਟ ਸਾਨੂੰ ਲੁੱਟ ਲਿਆ ਨਜ਼ਰਾਂ ਮਿਲਾ ਕੇ, ਖੁਦਾ ਦੀ ਗੱਲ ਕੀ ਕਰੀਏ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਦੀ ਗੱਲ ਕੀ ਕਰੀਏ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ।
ਲਿਆ,
ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਖੁਦਾ ਦੀ ਗੱਲ
ਕੀ ਬਾਤ ਹੈ ਜੀ! ਸਾਰੇ ਜੱਜਸ ਵੱਲੋਂ ਸਟੈਂਡਿੰਗ ਓਵੇਸ਼ਨ। ਤੇ ਮੈਂ ਸਭ ਤੋਂ ਪਹਿਲੇ ਪੁੱਛਣਾ ਚਾਹੂੰਗਾ ਜੀ ਸਚਿਨ ਜੀ ਨੂੰ।
ਯਾਰ, ਜਦੋਂ ਕੋਈ ਕਲਾਕਾਰ ਵਧੀਆ ਗਾਉਂਦਾ ਜਾਂ ਕੋਈ ਵਧੀਆ ਕੰਮ ਕਰਦਾ ਨਾ, ਉਹਨੂੰ ਉਹਦਾ ਬਣਦਾ ਮਾਣ ਦੇਣਾ ਚਾਹੀਦਾ। ਇਹਨਾਂ ਨੇ ਕਮਾਲ ਕੀਤੀ ਹੈ ਦੋਨਾਂ ਨੇ। Thank you sir. ਇਹ ਦੋਨਾਂ ਦਾ ਐਸਾ ਕਮਾਲ ਦਾ ਬੈਲੈਂਸ ਚੱਲ ਰਿਹਾ ਸੀ ਨਾ, ਉਹ ਕਹਿੰਦਾ ਸੀ ਮੈਂ ਅੱਗੇ ਹਾਂ ਤਾਂ ਇਹ ਕਹਿੰਦਾ ਸੀ ਮੈਂ ਅੱਗੇ ਹਾਂ।
ਯਾਰ ਬਹਿ ਗਿਆ ਨੈਣਾ ਦੇ ਬੂਹੇ ਆ ਕੇ,
ਬਹਿ ਗਿਆ ਨੈਣਾ ਦੇ ਬੂਹੇ ਆ ਕੇ, ਕੀ ਕਰੀਏ।
ਖੁਦਾ ਦੀ ਗੱਲ
ਜਦੋਂ ਕੋਈ ਜੁਗਲਬੰਦੀ ਹੁੰਦੀ ਹੈ, ਦੋ ਬੰਦੇ ਇਕੱਠਾ ਗਾ ਰਹੇ ਹੁੰਦੇ, ਫਿਰ ਉਹ ਅੜ ਫਸ ਕੇ ਇੱਕ ਦੂਜੇ ਨੂੰ ਕੰਪਲੀਮੈਂਟ ਕਰਨ ਔਰ ਤਾਂ ਇਹ ਗੱਲ ਬਣਦੀ ਹੈ ਔਰ ਗੱਲ ਬਣ ਗਈ।
ਕੀ ਬਾਤ!
ਬਹੁਤ ਹੀ ਅੱਛਾ ਸੀ, ਬਹੁਤ ਮਜ਼ਾ ਆਇਆ।
ਸਰਦਾਰ ਅਲੀ ਸਰ, ਤੁਹਾਨੂੰ ਕਿਦਾਂ ਦਾ ਲੱਗਾ ਇਹ ਗੀਤ?
ਇਹ ਮੈਂ ਤੇ ਇਹਨਾਂ ਨੂੰ ਸੁਣ ਸੁਣ ਕੇ ਹੈਰਾਨ ਹੋ ਰਿਹਾ ਸਾਰਿਆਂ ਨੂੰ ਕਿ ਬਾ ਕਮਾਲ ਸਾਰਿਆਂ ਦੀ ਪਰਫਾਰਮੈਂਸਸ ਰਹੀਆਂ ਨੇ ਔਰ ਮੈਜੀਸ਼ੀਅਨਸ, ਕਿਆ ਬਾਤ ਹੈ। ਇੱਕ ਤਾੜੀਆਂ ਇਸ ਸਾਈਡ ਵਾਸਤੇ, ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਜਿੱਦਾਂ ਸਚਿਨ ਜੀ ਨੇ ਕਿਹਾ ਕਿ ਜੁਗਲਬੰਦੀ ਜਦੋਂ ਹੁੰਦੀ ਆ ਤੇ ਉਹ ਜੁਗਲਬੰਦੀ ਹੋਵੇ ਤੇ ਚੁਗਲਬੰਦੀ ਨਾ ਹੋਵੇ, ਤੇ ਉਹ ਦੇਖਣ ਨੂੰ ਮਿਲੀ ਹੈ। ਬਟ ਇੱਕ ਚੀਜ਼ ਮੈਂ ਅਹ, ਇਸ ਪੀਟੀਸੀ ਚੈਨਲ ਦੇ ਮਾਧਿਅਮ ਰਾਹੀਂ ਮੇਰਾ ਫਰਜ਼ ਬਣਦਾ ਕਿ ਮੈਂ ਉਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂ। ਬੇਸਿਕਲੀ ਸੂਫੀਆਨਾ ਸੂਫੀਜ਼ਮ ਦੇ ਜਿਹੜੇ ਉਹ ਚਾਰ ਪੜਾਅ ਨੇ। ਜਿਹੜਾ ਪਹਿਲਾ ਹੈ ਉਹ ਹੈ ਸ਼ਰੀਅਤ, ਜਿਹਨੂੰ ਕਾਨੂੰਨ ਕਹਿੰਦੇ ਆ, ਜਿੱਥੇ ਬੰਦਾ ਕਾਨੂੰਨ ਦੇ ਵਿੱਚ ਰਹਿ ਕੇ ਕੰਮ ਕਰਦਾ। ਤੇ ਦੂਸਰਾ ਹੈ ਹਕੀਕਤ, ਜਦੋਂ ਉਹ ਆਪਣੇ ਯਾਰ ਨੂੰ ਹਕੀਕਤ ਦੇ ਵਿੱਚ ਪਾ ਲੈਂਦਾ। ਫਿਰ ਤੀਸਰਾ ਪੜਾਅ ਆਉਂਦਾ ਤਰੀਕਤ, ਜਦੋਂ ਯਾਰ ਨੂੰ ਮਨਾਉਣ ਦਾ ਤਰੀਕਾ, ਜਿਹੜਾ ਰੁੱਸੇ ਹੋਏ ਨੂੰ ਮਨਾਉਣ ਦਾ ਤਰੀਕਾ ਅਪਣਾਉਂਦਾ। ਤੇ ਫਿਰ ਤਿੰਨਾਂ ਤੋਂ ਬਾਅਦ ਆਉਂਦਾ ਮਾਰਫਤ, ਜਿੱਥੇ ਤੂੰ ਮੈਂ ਤੇ ਮੈਂ ਤੂੰ ਹੋ ਜਾਂਦਾ।
ਕੀ ਬਾਤ ਹੈ, how beautiful.
ਤੇ ਇਹ ਚੀਜ਼ਾਂ ਨੂੰ ਜ਼ਰੂਰ ਇਹਦੇ ਤੇ ਤਿਆਰੀ ਕਰੋ, ਕਿਉਂਕਿ ਇਹ ਸਾਡੀ ਜਨਰੇਸ਼ਨ ਦੇ ਵਿੱਚੋਂ ਇਹ ਚੀਜ਼ ਜਿਹੜੀ ਹੈ ਉਹ ਮਿਸ ਹੋ ਰਹੀ ਹੈ ਕਿਤੇ ਨਾ ਕਿਤੇ। ਤਾਂ ਇਹ ਜਿਹੜੇ ਚੈਪਟਰ ਨੇ, ਜ਼ਰੂਰ ਇਹਨਾਂ ਨੂੰ ਫਰੋਲੋ ਤੇ ਆਪਣੇ ਦਿਲ 'ਚ ਵਸਾਓ ਇਹਨਾਂ ਨੂੰ।
ਕੀ ਬਾਤ!
ਬਾਕੀ ਬਾ ਕਮਾਲ ਸਾਰਾ।
ਬਹੁਤ ਅੱਛੀ ਗੱਲ ਕਹੀ ਭਾਜੀ, ਬਹੁਤ ਅੱਛੀ ਗੱਲ। ਐਕਚੁਅਲੀ ਕੀ ਹੈ ਨਾ ਕਿ ਜਿਹੜੇ ਪਪੂਲਰ ਕਵਾਲੀਆਂ ਨੇ ਜਾਂ ਗਾਣੇ ਹੈ, ਉਹ ਜ਼ਿਆਦਾ ਮਾਰਫਤ ਸ਼ਾਇਰੀ ਦੇ ਵਿੱਚ ਇੱਥੇ ਸੁਣੇ ਗਾਏ ਜਾਂਦੇ, ਇਹਨਾਂ ਨੂੰ ਯਾਦ ਜ਼ਿਆਦਾ ਇਸ ਕਰਕੇ ਉਹ ਨੇ।
ਹਾਂ, ਉਹ ਸਿੱਧੇ ਚੌਥੇ ਪੜਾਅ ਦੇ ਵਿੱਚ, ਦਸ ਵਾਲੇ ਚ ਪਹੁੰਚ ਜਾਂਦੇ।
ਚੌਥੇ ਪੜਾਅ, ਹਾਂ, ਲੇਕਿਨ ਜੋ ਭਾਜੀ ਨੇ ਗੱਲ ਕਹੀ ਹੈ, ਉਹ ਬਹੁਤ ਸਹੀ ਗੱਲ ਹੈ। ਉਹ ਐਕਚੁਅਲੀ ਅਸਲੀ ਸੂਫੀਜ਼ਮ ਦਾ ਜੋ ਸਬਜੈਕਟ ਹੈ ਨਾ, ਉਹ ਉਹ ਹੈ। ਸੋ ਉਹ ਵੀ ਤਿਆਰੀ ਕਰੋ, ਉਹ ਆਉਣਾ ਚਾਹੀਦਾ।
ਬਿਲਕੁਲ, thank you sir.
ਬਾ ਕਮਾਲ ਤੁਹਾਨੂੰ ਸਰ ਨੇ ਜੋ ਗੱਲਾਂ ਦੱਸੀਆਂ ਨੇ ਸੂਫੀਜ਼ਮ ਬਾਰੇ। ਅੱਜ ਕੱਲ੍ਹ ਇੱਕ ਗਾਇਕੀਜ਼ਮ ਵੀ ਚੱਲ ਰਿਹਾ ਕਿ ਸਿੱਧਾ ਬੰਦਾ ਵੀਡੀਓ 'ਚ ਦਿਖਦਾ ਹੈ, ਬੜੀਆਂ ਗੱਡੀਆਂ 'ਚ, ਕੋਈ ਬੇਸਿਕ ਨੌਲੇਜ ਨਹੀਂ ਹੁੰਦੀ, ਕੋਈ ਹੈ ਹੀ ਨਹੀਂ ਸੁਰ ਪੈਰ, ਸਿੱਧਾ ਅਸੀਂ ਆਰਟਿਸਟ ਬਣ ਜਾਣਾ ਕਿ ਸਿਰਫ ਫੋਟੋ ਵਾਲੇ ਆਰਟਿਸਟ ਬਣ ਜਾਈਏ। ਉਹ ਨਹੀਂ ਬਣਨਾ ਆਪਾਂ। ਉਹ ਜਿਹੜਾ ਇਹਨਾਂ ਨੇ ਪੜਾਅ ਦੱਸਿਆ ਨਾ, ਜਿਹੜੇ ਚਾਰ ਪੜਾਅ ਨੇ, ਉਹ ਗਾਇਕੀ 'ਚ ਵੀ ਚਾਰ ਪੜਾਅ ਨੇ। ਸਭ ਤੋਂ ਪਹਿਲਾਂ ਰਿਆਜ਼ ਹੈ, ਫਿਰ ਤੁਹਾਨੂੰ ਉਹਨੇ ਸ਼ਿੰਗਾਰਨਾ ਹੈ, ਫਿਰ ਤੁਹਾਡੀ ਇੱਕ ਸਟੇਜ ਆਉਣੀ ਹੈ, ਫਿਰ ਜਾ ਕੇ ਕਿਤੇ ਤੁਸੀਂ ਮੁਕੰਮਲ ਆਰਟਿਸਟ ਬਣਨਾ। ਆਪਾਂ ਉਸ ਲੈਵਲ ਦੇ ਵਿੱਚ ਜਾ ਕੇ ਟੱਚ ਕਰਨਾ, ਉਹਦੇ ਲਈ ਸਾਨੂੰ ਇਹ ਚਾਰ ਪੜਾਅ ਪਾਰ ਕਰਨੇ ਬਹੁਤ ਜ਼ਰੂਰੀ ਨੇ। ਸੋ ਇਹਨਾਂ ਤੇ ਧਿਆਨ ਦਿਓ।
ਬਿਲਕੁਲ, thank you sir.
ਜਿਉਂਦੇ ਵਸਦੇ ਰਹੋ। ਬਹੁਤ ਸੋਹਣਾ ਪਰਫਾਰਮ ਕੀਤਾ ਦੋਨਾਂ ਜਣਿਆਂ ਨੇ।
Thank you ma'am, thank you ma'am.
Thank you ਜੀ।
Thank you so much judges and thank you so much Akarshit and Amit.